159ਵੇਂ ਦਿਨ ਵਿੱਚ ਦਿੱਲੀ ਅੰਦੋਲਨ 2 ਪਹੁੰਚ ਚੁੱਕਾ ਵਾ। ਤੁਹਾਨੂੰ ਪਤਾ ਹੀ ਆ ਵੀ ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਉਹਨਾਂ ਅਧਿਕਾਰੀਆਂ ਛਿਆਂ ਦਾ ਸਨਮਾਨ ਕਰੂਗੀ, ਵਿੱਚ 3 IPS ਤੇ 3 ਹੀ HPS। ਤੋਂ ਕਿਉਂ ਸਨਮਾਨ ਕਰਨ ਜਾ ਰਹੀ ਹੈ ਹਰਿਆਣਾ ਸਰਕਾਰ? ਜਿਹੜੀ ਚੁਣੀ ਹੋਈ ਸੱਤਾ 'ਚ ਐਗਜ਼ੈਕਟਿਵ ਆ ਔਰ ਇੱਕ ਹੈਗਾ ਡੀਪ ਸਟੇਟ। ਔਰ ਤੁਹਾਨੂੰ ਪਤਾ ਹੀ ਆ ਵੀ ਹੁਣ ਅੰਦੋਲਨ ਦੇ ਸੇਕ ਨਾਲ ਹਰਿਆਣੇ ਵਿੱਚ ਵੱਡੇ ਸਿਆਸੀ ਹਰਜਾਨੇ ਭਾਜਪਾ ਨੂੰ ਭਰਨ ਦਾ ਨੁਕਸਾਨ ਆ, ਇਵੇਂ ਮਹਾਰਾਸ਼ਟਰ 'ਚ ਵੀ। ਔਰ ਜਿਵੇਂ ਤੁਸੀਂ ਦੇਖਿਆ ਵੀ ਅਨਿਲ ਵਿਜ ਜੀ ਨੇ ਇੱਕ ਬਿਆਨ ਵਿੱਚ ਮੰਨ ਲਿਆ ਸੀ ਵੀ ਜੋ ਕੁਝ ਬਾਰਡਰਾਂ ਤੇ ਹੋਇਆ ਅਸੀਂ ਉਹਦੇ ਜ਼ਿੰਮੇਵਾਰ ਆ। ਇਹਦਾ ਮਤਲਬ ਕਿਸੇ ਦੀ ਆਤਮਾ ਜਾਗ ਸਕਦੀ ਆ, ਕੱਲ ਨੂੰ ਕਿਸੇ ਅਫਸਰ ਦੀ ਆਤਮਾ ਵੀ ਜਾਗ ਸਕਦੀ ਆ, ਕਿਸੇ ਫੌਜੀ ਜਵਾਨ ਜਾਂ ਪੁਲਿਸ ਵਾਲੇ ਦੀ ਵੀ ਆਤਮਾ ਜਾਗ ਸਕਦੀ ਆ। ਤੋ ਜਿਹੜਾ ਹੁਣ ਲੱਗਦਾ ਵੀ ਭਾਜਪਾ ਸੱਤਾ ਤੋਂ ਬਾਹਰ ਹੋ ਰਹੀ ਆ, ਉਹਨਾਂ ਨੂੰ ਲੱਗਦਾ ਵੀ ਆਪਣੀਆਂ ਫੋਰਸਾਂ ਉਸ ਕਿਸਮ ਦੇ ਮਾਨਸਿਕਤਾ ਵਾਲੇ ਅਫਸਰ ਜਿਹੜੇ ਉਹਨਾਂ ਦੇ ਦਿੱਤੇ ਹੋਏ ਹੁਕਮਾਂ ਨੂੰ ਅੱਖਾਂ ਬੰਦ ਕਰਕੇ ਲਾਗੂ ਕਰਦੇ ਆ, ਤੇ ਜੇ ਉਹਨਾਂ ਦਾ ਉਹ ਸਨਮਾਨ ਕਰਕੇ ਉਹਨਾਂ ਦਾ ਮਰਾਲ ਬੂਸ਼ ਨਹੀਂ ਕਰਦੇ ਤੇ ਉਹ ਜਿਹੜੇ ਮਨਮਾਨੇ ਹੁਕਮ ਅੱਗੇ ਦੇਣਗੇ ਉਹ ਕੋਈ ਮੰਨਣ ਨੂੰ ਤਿਆਰ ਨਹੀਂ ਹੋਊਗਾ। ਅਫਸਰਸ਼ਾਹੀ ਨੂੰ ਜਦੋਂ ਲੱਗੇ ਵੀ ਗਾਹਾਂ ਇਹਨਾਂ ਦੀ ਸੱਤਾ ਨਹੀਂ ਆਉਂਦੀ, ਅਫਸਰਸ਼ਾਹੀ ਨਿਊਟਰਲ ਹੋ ਜਾਂਦੀ ਹੁੰਦੀ ਆ। ਤੋ ਇਹ ਨਿਸ਼ਾਨੇ ਹਾਸਲ ਕਰ ਲਈ ਤੇ ਕੱਲ ਨੂੰ ਹਰਿਆਣਾ ਦੇ ਵਿੱਚ ਇਲੈਕਸ਼ਨਾਂ 'ਚ ਸਟੇਟ ਦੀ ਮਸ਼ੀਨਰੀ ਨੂੰ ਵਰਤਣ ਵਾਸਤੇ ਆਪ ਦੇ ਪੱਖੀ ਅਫਸਰਾਂ ਦਾ ਸਨਮਾਨ ਕੀਤਾ ਜਾ ਰਿਹਾ। ਦੂਸਰਾ, ਕੇਂਦਰ ਤੇ ਹਰਿਆਣਾ ਇਹ ਮੰਨ ਗਿਆ ਹੁਣ ਵੀ ਅਸੀਂ ਜੋ ਜ਼ੁਲਮ ਕੀਤੇ ਹਰਿਆਣੇ ਦੇ ਬਾਰਡਰ ਤੇ, ਚਾਹੇ ਸ਼ਹੀਦ ਸ਼ੁਭਕਰਨ ਨੂੰ ਸ਼ਹੀਦ ਕੀਤਾ, ਚਾਹੇ 433 ਕਿਸਾਨ ਜ਼ਖਮੀ ਹੋਏ, ਔਰ ਚਾਹੇ SLR ਦੀਆਂ ਗੋਲੀਆਂ, ਚਾਹੇ ਸ਼ਾਟਗਨ, ਚਾਹੇ ਪੈਲਟ ਗਨ ਇਹ ਇਸਤੇਮਾਲ ਕੀਤੀਆਂ, ਔਰ ਉਹ ਆਪ ਮੰਨ ਰਹੇ ਆਪਣੀ ਉਹ ਸਿਫਾਰਿਸ਼ ਰਿਪੋਰਟ ਵਿੱਚ ਵੀ ਡਰੋਨਾਂ ਰਾਹੀਂ ਜਿਹੜੀ ਉਹਨਾਂ ਨੇ ਜ਼ਹਿਰੀਲੀਆਂ ਗੈਸਾਂ ਸੁੱਟੀਆਂ ਵਾ। ਤੋ ਇਹ ਮਾਨਤਾ ਉਹ ਦੇ ਰਹੇ ਨੇ। ਤੋ ਇਹ ਪੂਰਾ ਦੇਸ਼ ਦੇਖ ਰਿਹਾ, ਇਸ ਦੇਸ਼ ਨੇ ਇਹਦਾ ਫੈਸਲਾ ਕਰਨਾ ਹੈਗਾ। ਅਸੀਂ ਕੇਂਦਰ ਦੇ ਇਸ ਫੈਸਲੇ ਦੀ ਨਿੰਦਿਆ ਕਰਦੇ ਹਾਂ। ਹਾਂ, ਦੇਸ਼ ਦੀ ਅਫਸਰਸ਼ਾਹੀ ਦਾ ਕਿਸੇ ਚੰਗਾ ਬਹਾਦਰੀ ਵਾਲੇ ਲੋਕ ਪੱਖੀ ਕੰਮ ਕਰਨ ਤੇ ਸਨਮਾਨ ਹੋਵੇ, ਸਾਨੂੰ ਇਤਰਾਜ਼ ਨਹੀਂ ਹੋਊਗਾ। ਆਪ ਦੇ ਕਿਸਾਨਾਂ ਮਜ਼ਦੂਰਾਂ ਲਈ ਇੱਕ ਦੇਸ਼ ਦੇ ਵਸਦੇ ਲੋਕਾਂ ਤੇ ਜ਼ਬਰ ਢਾਹ ਕੇ ਅਫਸਰਸ਼ਾਹੀ ਦਾ ਸਨਮਾਨ ਕਰਨਾ ਇਹ ਉਚਿਤ ਨਹੀਂ ਹੋਊਗਾ। ਇਹ ਤੋਂ ਗਾਹਾਂ ਜਿਹੜਾ ਪੰਜਾਬ ਦੇ ਵਿੱਚ ਨਰਮੇ ਦੇ ਵਿੱਚ ਜਿਵੇਂ ਸੁੰਡੀ ਦਾ, ਮੱਖੀ ਦਾ ਹਮਲਾ ਨਜ਼ਰ ਆ ਰਿਹਾ ਔਰ ਜਿਵੇਂ ਖੇਤ ਵਗ ਰਹੇ ਆ ਔਰ ਪੰਜਾਬ ਸਰਕਾਰ ਉਹਦੇ ਚੋਂ ਲਗਭਗ ਮਤਲਬ ਹੱਥ ਖੜੇ ਹੈਗੇ ਆ। ਠੀਕ ਹੈ, ਕੇਂਦਰ ਦੇ ਮੰਤਰੀ ਨੂੰ ਮਿਲਣਾ ਵਾਜਬ ਆ, ਮਾੜੀ ਗੱਲ ਨਹੀਂ ਹੈ, ਪਰ ਆਪ ਵੀ ਕੁਝ ਕਰਨਾ ਚਾਹੀਦਾ ਵਾ। ਔਰ ਜਿਵੇਂ ਪੰਜਾਬ ਸਰਕਾਰ ਦਾ ਵਾਅਦਾ ਸੀ ਵੀ ਅਸੀਂ ਮੂੰਗੀ ਤੇ ਐਮਐਸਪੀ ਦਾਂਗੇ ਔਰ ਕੋਰਾ ਜਵਾਬ ਆ ਜਾਣਾ, ਇਹ ਵੀ ਉਚਿਤ ਨਹੀਂ ਹੈਗਾ। ਤੋ ਕੇਂਦਰ ਨੂੰ ਵੀ ਚਾਹੀਦਾ ਵੀ ਉਹ ਪੰਜਾਬ ਦੀ ਪ੍ਰਸਥਿਤੀ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਦੀ ਬਾਂਹ ਫੜਨੀ ਉਹਨਾਂ ਨੂੰ ਚਾਹੀਦੀ ਆ, ਭਾਵੇਂ ਕਿ ਇਸ ਗੱਲ ਦੀ ਗੁੰਜਾਇਸ਼ ਬਹੁਤ ਘੱਟ ਹੈਗੀ ਆ। ਆਉਣ ਵਾਲੀ 22 ਨੂੰ ਜਿਹੜੀ ਕਨਵੈਨਸ਼ਨ ਦਿੱਲੀ ਦੇ ਵਿੱਚ ਦੇਸ਼ ਦੀਆਂ ਦੋਵੇਂ ਵੱਡੇ ਫੋਰਮਾਂ ਦੀਆਂ ਸਾਰੇ ਆਗੂਆਂ ਦੀ ਸੱਦ ਕੇ ਹੋ ਰਹੀ ਆ, ਆਗੂਆਂ ਨੂੰ ਅਪੀਲ ਆ ਉਹ ਸਮੇਂ ਸਿਰ ਕੰਸਟੀਟਿਊਸ਼ਨ ਕਲੱਬ ਵਿੱਚ ਪਹੁੰਚਣ ਤਾਂ ਜੋ ਐਮਐਸਪੀ ਗਰੰਟੀ ਕਾਨੂੰਨ ਤੇ ਜਿਹੜਾ ਐਮਐਸਪੀ ਤੇ ਪ੍ਰਾਈਵੇਟ ਬਿੱਲ ਲੈ ਕੇ ਆਉਣਾ, ਉਹਨਾਂ ਤੇ ਚਰਚਾ ਹੋ ਸਕੇ।